ਹਾਂਜੀ, ਕਮਾਲ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਇੰਨੀਆਂ ਕੁ ਅਸਚਰਜ ਹੁੰਦੀਆਂ ਨੇ ਕਿ ਇਨਸਾਨ ਸੁਣ ਕੇ, ਦੇਖ ਕੇ, ਜਾਣ ਕੇ ਵਿਸਮਾਦ ਹੋ ਜਾਵੇ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਰੱਬ ਨੂੰ ਰੱਬ ਇਸੇ ਕਰਕੇ ਕਹਿੰਦੇ ਆ ਕਿ ਉਹ ਐਸੀਆਂ ਖੇਡਾਂ ਖੇਡ ਸਕਦਾ ਜਿਹੜੀਆਂ ਸਾਡੀਆਂ ਅਕਲਾਂ ਨੂੰ ਤੰਗ ਕਰ ਦਿੰਦੀ ਆ। ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ। ਡਾਇਮੈਂਸ਼ਨ ਆਪਾਂ ਨੂੰ ਪਤਾ ਵੀ ਜਿਹੜੀ ਸਾਇੰਸ ਆ, ਕੁਝ ਲੋਕ ਸਾਇੰਸ ਨੂੰ ਜ਼ਿਆਦਾ ਮੰਨਦੇ ਆ, ਉਹਨਾਂ ਨੂੰ ਸਿਮਰਨ, ਮੈਡੀਟੇਸ਼ਨ ਇਹ ਚੀਜ਼ਾਂ ਨਹੀਂ ਸਮਝ ਆਉਂਦੀਆਂ। ਪਰ ਅੱਜ ਕੱਲ੍ਹ ਸਾਇੰਸ ਆ ਜਿਹੜੀ, ਉਹ ਵੀ ਮੰਨਦੀ ਆ ਤੇ ਉਹ ਕਹਿੰਦੇ ਆ ਕਿ ਅਸੀਂ 12 ਡਾਇਮੈਂਸ਼ਨ ਤੱਕ ਪਹੁੰਚ ਚੁੱਕੇ ਹਾਂ। ਮਤਲਬ ਕਿ ਉਹ ਕਹਿੰਦੇ ਨੇ ਵੀ ਡਾਇਮੈਂਸ਼ਨ ਇਹ ਤੋਂ ਅੱਗੇ ਵੀ ਹੈਗੇ ਆ। ਇਹ ਡਾਇਮੈਂਸ਼ਨ ਲੈਵਲ ਹੁੰਦੇ ਆ ਜ਼ਿੰਦਗੀ ਦੇ ਅਲੱਗ-ਅਲੱਗ, ਜਾਂ ਕਹਿ ਲਓ ਮੰਜ਼ਿਲਾਂ ਹੁੰਦੀਆਂ ਨੇ ਅਲੱਗ-ਅਲੱਗ ਪਰਮਾਤਮਾ ਦੇ ਰਾਹ 'ਤੇ ਜਾਣ ਦੀਆਂ। ਜਿੰਨੀ ਤੁਹਾਡੇ ਅੰਦਰ ਤਾਕਤ ਹੋਊਗੀ, ਉਨੀਆਂ ਹੀ ਮੰਜ਼ਿਲਾਂ ਤੁਸੀਂ ਸਰ ਕਰ ਸਕਦੇ ਹੋ। ਫਰੀਕੁਐਂਸੀ ਦਾ ਆਪਾਂ ਨੂੰ ਪਤਾ, ਜਿਵੇਂ ਰੇਡੀਓ ਆਪਣੇ ਫਰੀਕੁਐਂਸੀ 'ਤੇ ਚੱਲਦੇ ਆ, ਫੋਨ, ਉਸੇ ਤਰ੍ਹਾਂ ਮਿਊਜ਼ਿਕ ਵੀ ਹੁੰਦੇ ਆ ਅਲੱਗ-ਅਲੱਗ ਫਰੀਕੁਐਂਸੀ ਦੇ। ਉਹ ਮਿਊਜ਼ਿਕ ਜਦੋਂ ਤੁਸੀਂ ਸੁਣਦੇ ਹੋ, ਤੁਹਾਡੀ ਫਰੀਕੁਐਂਸੀ ਉਹਦੇ ਨਾਲ ਮੈਚ ਕਰ ਗਈ ਤਾਂ ਵਧੀਆ ਲੱਗਦਾ ਤੁਹਾਨੂੰ ਮਿਊਜ਼ਿਕ। ਇਹਨਾਂ ਚੀਜ਼ਾਂ ਤੋਂ ਗੱਲ ਕਰਨ ਤੋਂ ਪਹਿਲਾਂ ਆਪਾਂ ਇਸ ਜੀਵ ਦੇ ਬਾਰੇ ਗੱਲ ਕਰਦੇ ਹਾਂ। ਇਹਨੂੰ ਮੇ ਫਲਾਈ ਕਹਿੰਦੇ ਆ, ਮਈ ਦੇ ਵਿੱਚ ਪੈਦਾ ਹੋਣ ਵਾਲੀ ਇੱਕ ਮੱਖੀ। ਜਿਵੇਂ ਬਰਸਾਤਾਂ ਦੇ ਵਿੱਚ ਆਪਣੇ ਉੱਥੇ ਕੀੜੇ ਨਿਕਲਦੇ ਸੀਗੇ ਜਿਨ੍ਹਾਂ ਦੇ ਖੰਭ ਹੁੰਦੇ ਸੀ, ਤੇ ਉਹ ਰਾਤ ਨੂੰ ਨਿਕਲਦੇ ਸੀਗੇ, ਸਵੇਰ ਤੱਕ ਉਹ ਮਰ ਜਾਂਦੇ ਸੀ, ਆਪਾਂ ਉਹਨਾਂ ਨੂੰ ਸੁੰਬਰ ਦਿੰਦੇ ਸੀ ਝਾੜੂ ਦੇ ਨਾਲ। ਬਸ ਉਸੇ ਤਰੀਕੇ ਦੇ ਨਾਲ ਇਹ ਮੇ ਫਲਾਈ ਆ ਜਿਹੜੀ ਮਈ ਦੇ ਵਿੱਚ ਪੈਦਾ ਹੁੰਦੀ ਆ। ਇਹਦਾ ਜਿਹੜਾ ਜੀਵਨ ਚੱਕਰ ਆ ਉਹ ਬਹੁਤ ਛੋਟਾ, 24 ਘੰਟੇ ਦਾ। ਇਹ ਇੱਕ ਆਂਡੇ ਦੇ ਵਿੱਚੋਂ ਜੀਵ ਨਿਕਲਦਾ, ਨਿਕਲ ਕੇ ਇਹਨੇ ਪਾਣੀ ਦੇ ਵਿੱਚ ਤੈਰਨਾ, ਪਾਣੀ ਦੇ ਵਿੱਚ ਤੈਰ ਕੇ ਇਹਨੇ ਸਤ੍ਹਾ 'ਤੇ ਆਉਣਾ। ਜਦੋਂ ਤੱਕ ਇਹ ਸਤ੍ਹਾ 'ਤੇ ਆਉਂਦਾ, ਇਹਦੇ ਖੰਭ ਆ ਜਾਂਦੇ ਨੇ, ਫਿਰ ਇਹ ਉੱਥੋਂ ਉੱਡਦਾ। ਉੱਡ ਕੇ ਫਿਰ ਇਹ ਮੇਲ ਫੀਮੇਲ ਆਪਸ ਦੇ ਵਿੱਚ ਮਿਲਦੇ ਆ, ਮਿਲ ਕੇ ਜਿਹੜਾ ਮੇਲ ਆ ਉਹ ਮਰ ਜਾਂਦਾ ਉੱਥੇ। ਉੱਥੋਂ ਫਿਰ ਜਿਹੜੀ ਫੀਮੇਲ ਆ ਉਹ ਉੱਡਦੀ ਆ, ਉੱਡ ਕੇ ਕੋਈ ਉਹ ਸੇਫ ਜਗ੍ਹਾ ਦੇਖਦੀ ਆ, ਉੱਥੇ ਬੈਠਦੀ ਆ। ਉੱਥੇ ਬੈਠ ਕੇ ਫਿਰ ਉਹ ਥੋੜ੍ਹੇ ਟਾਈਮ ਬਾਅਦ ਦੁਬਾਰਾ ਉੱਡ ਕੇ ਪਾਣੀ ਦੀ ਸਤ੍ਹਾ 'ਤੇ ਜਾਂਦੀ ਆ, ਉੱਥੇ ਉਹ ਆਂਡੇ ਦਿੰਦੀ ਆ। ਆਂਡੇ ਨੇ ਜਿਹੜੇ ਉਹ ਪਾਣੀ ਦੇ ਥੱਲੇ ਚਲੇ ਜਾਂਦੇ ਨੇ। ਉਹਨਾਂ ਆਂਡਿਆਂ ਦੇ ਵਿੱਚੋਂ ਫਿਰ ਬੱਚਾ ਨਿਕਲਦਾ, ਉਹ ਬੱਚਾ ਰੁੜ੍ਹਨਾ ਸਿੱਖਦਾ, ਫਿਰ ਉਹ ਤੁਰਨਾ ਸਿੱਖਦਾ, ਫਿਰ ਉਹ ਭੱਜਣ ਲੱਗਦਾ, ਭੱਜਦਾ ਭੱਜਦਾ ਪਾਣੀ ਦੀ ਸਤ੍ਹਾ 'ਤੇ ਆਉਂਦਾ, ਉਹਦੇ ਖੰਭ ਆਉਂਦੇ ਨੇ, ਉਹ ਥੋੜ੍ਹਾ ਵੱਡਾ ਹੁੰਦਾ, ਉੱਡਣ ਲੱਗਦਾ, ਜਵਾਨ ਹੋ ਜਾਂਦਾ, ਜੀਵਨ ਸਾਥੀ ਆ ਜਾਂਦਾ, ਬੱਚੇ ਹੋ ਜਾਂਦੇ ਆ, ਬੁੱਢਾ ਹੋ ਜਾਂਦਾ, ਮਰ ਜਾਂਦਾ। ਇਹੀ ਬਸ ਇਹਦਾ ਜੀਵਨ ਚੱਕਰ ਆ। 24 ਘੰਟੇ ਦੇ ਵਿੱਚ ਇਹ ਆਪਣਾ ਜੀਵਨ ਚੱਕਰ ਸਮਾਪਤ ਕਰ ਦਿੰਦਾ। ਹੋ ਸਕਦਾ ਸਾਡੇ ਚੋਂ ਕਈਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੋਵੇ ਪਰਮਾਤਮਾ ਨੇ ਇਹਨੂੰ ਕਿੰਨਾ ਛੋਟਾ ਜੀਵਨ ਦਿੱਤਾ। ਪਰ ਅੱਜ ਆਪਾਂ ਇਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਦੇ ਬਾਰੇ ਗੱਲ ਕਰਨੀ ਆ, ਜਿਹਨੂੰ ਸੁਣ ਕੇ, ਜਿਹਨੂੰ ਜਾਣ ਕੇ ਅਕਲਾਂ ਨੇ ਆਪਣੀਆਂ ਨੇ ਦੰਗ ਰਹਿ ਜਾਣਾ। ਉਹਦੇ ਹੁਕਮ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ ਅਸੀਂ ਉਹਦਾ ਨਾਂ ਨਹੀਂ ਲੈ ਸਕਦੇ। ਫਿਰ ਉਹਦੇ ਹੁਕਮ ਤੋਂ ਬਿਨਾਂ ਉਹਦੀ ਖੇਡ ਕਿਵੇਂ ਸਮਝ ਜਾਂਗੇ? ਉਹਦੇ ਹੁਕਮ ਤੋਂ ਬਿਨਾਂ ਉਹਦੀ ਖੇਡ ਦੀ ਗੱਲ ਕਿਵੇਂ ਕਰ ਸਕਦੇ ਹਾਂ? ਅੱਜ ਆਪਾਂ ਫਰੀਕੁਐਂਸੀ ਵਾਲੀ ਪਰਮਾਤਮਾ ਦੀ ਇਸ ਇੱਕ ਅਗੰਮੀ ਖੇਡ ਨੂੰ ਜਾਣਨ ਵਾਸਤੇ ਆਪਾਂ ਤਿੰਨ ਜੀਵ, ਉਹਨਾਂ ਦਾ ਜੀਵਨ ਚੱਕਰ ਦੇਖਾਂਗੇ। ਇਨਸਾਨ ਹੋ ਗਿਆ, ਮੱਖੀ ਹੋ ਗਈ ਤੇ ਮੇਫਲਾਈ ਹੋ ਗਈ। ਇੱਥੇ ਸਾਇੰਸ ਵੀ ਇਹ ਚੀਜ਼ ਨੂੰ ਮੰਨਦੀ ਆ ਕਿ ਜਿਹਦੇ ਕੋਲੇ ਜਿੰਨੀ ਜ਼ਿਆਦਾ ਫਰੀਕੁਐਂਸੀ ਹੁੰਦੀ ਆ, ਉਹਦੇ ਕੋਲੇ ਸਮਾਂ ਉਨਾ ਹੀ ਘੱਟ ਹੁੰਦਾ। ਜਿਹਦੇ ਕੋਲੇ ਜਿੰਨੀ ਘੱਟ ਫਰੀਕੁਐਂਸੀ ਆ, ਉਹਦੇ ਕੋਲੇ ਸਮਾਂ ਉਨਾ ਹੀ ਵੱਧ ਹੁੰਦਾ। ਇਨਸਾਨ ਘੱਟ ਫਰੀਕੁਐਂਸੀ 'ਤੇ ਰਹਿੰਦਾ, ਉਹਦਾ ਸਮਾਂ ਵੱਧ ਹੋ ਜਾਂਦਾ। ਮੱਖੀ ਥੋੜ੍ਹੀ ਜਿਹੀ ਵੱਧ ਫਰੀਕੁਐਂਸੀ 'ਤੇ ਰਹਿੰਦੀ ਆ, ਉਹਦਾ ਸਮਾਂ ਹੋਰ ਘੱਟ ਜਾਂਦਾ। ਮੇਫਲਾਈ ਆ ਜਿਹੜੀ, ਉਹ ਹੋਰ ਵੱਧ ਫਰੀਕੁਐਂਸੀ 'ਤੇ ਚਲੇ ਜਾਂਦੀ ਹੈ ਅਤੇ ਉਹਦਾ ਸਮਾਂ ਹੋਰ ਘੱਟ ਜਾਂਦਾ। ਇਨਸਾਨ ਦਾ ਆਪਾਂ ਮੋਟਾ-ਮੋਟਾ ਅੰਦਾਜ਼ਾ ਜੇ ਲਾ ਕੇ ਚੱਲੀਏ, 80-85 ਸਾਲ ਉਹਦੀ ਉਮਰ ਆ। ਇਸ ਹਿਸਾਬ ਦੇ ਨਾਲ 30,000 ਦਿਨ ਇਨਸਾਨ ਆਪਣੀ ਜ਼ਿੰਦਗੀ ਦੇ ਜਿਉਂਦਾ। 30,000 ਦਿਨਾਂ ਦੇ ਹਿਸਾਬ ਨਾਲ ਆਪਾਂ 24 ਘੰਟੇ ਦਾ ਇੱਕ ਦਿਨ ਬਣਦਾ, ਮਤਲਬ 24 ਘੰਟੇ ਦਾ ਇੱਕ ਦਿਨ ਦਾ ਇੱਕ ਜੀਵਨ ਚੱਕਰ। 30,000 ਜੀਵਨ ਚੱਕਰ ਇਨਸਾਨ ਆਪਣੀ ਜ਼ਿੰਦਗੀ ਦੇ ਪੂਰੇ ਕਰਦਾ। ਜਿਹੜੀ ਮੱਖੀ ਆ, ਮੱਖੀ ਦੀ ਜਿਹੜੀ ਜ਼ਿੰਦਗੀ ਆ ਉਹ 30 ਦਿਨ ਦੀ ਆ। 30 ਦਿਨਾਂ ਦੇ ਵਿੱਚ ਜੇ ਆਪਾਂ 30,000 ਚੱਕਰ, ਜੀਵਨ ਚੱਕਰ ਉਹਦਾ ਕੱਢਣਾ ਹੋਵੇ ਮੱਖੀ ਦਾ, ਤਾਂ ਉਹ 1.5 ਮਿੰਟ ਦਾ ਜੀਵਨ ਚੱਕਰ ਬਣਦਾ ਮੱਖੀ ਦਾ। ਜਿਵੇਂ ਆਪਣਾ 24 ਘੰਟੇ ਦਾ ਤੇ ਮੱਖੀ ਦਾ ਬਣਦਾ 1.5 ਮਿੰਟ ਦਾ ਉਹ ਜੀਵਨ ਚੱਕਰ। ਜੇ 1.5 ਮਿੰਟ ਮੱਖੀ ਆਪਣਾ ਇੱਕ ਜੀਵਨ ਚੱਕਰ ਪੂਰਾ ਕਰਦੀ ਹੈ, ਤਾਂ ਉਹ 30,000 ਜੀਵਨ ਚੱਕਰ ਆਪਣੀ ਜ਼ਿੰਦਗੀ ਦੇ 30 ਦਿਨਾਂ ਦੇ ਵਿੱਚ ਪੂਰੇ ਕਰ ਲੈਂਦੀ ਆ। ਉੱਥੇ ਜੇ ਆਪਾਂ ਮੇਫਲਾਈ ਦੀ ਗੱਲ ਕਰਦੇ ਹਾਂ, ਤਾਂ ਮੇਫਲਾਈ ਦਾ ਜਿਹੜਾ ਜੀਵਨ ਆ ਉਹ 24 ਘੰਟੇ ਦਾ ਹੁੰਦਾ। ਸੋ 24 ਘੰਟੇ ਦੇ ਵਿੱਚ ਜੇ ਆਪਾਂ ਇਹਦਾ 30,000 ਜੀਵਨ ਚੱਕਰ ਕੱਢਣਾ ਹੋਵੇ, ਤਾਂ 3 ਸਕਿੰਟ ਦਾ ਇਹਦਾ ਜੀਵਨ ਚੱਕਰ ਬਣਦਾ। ਮਤਲਬ ਕਿ 3 ਸਕਿੰਟ ਦੇ ਵਿੱਚ ਇਹ ਆਪਣਾ ਇੱਕ ਜੀਵਨ ਚੱਕਰ ਪੂਰਾ ਕਰਦੀ ਆ। ਜਿਵੇਂ ਇਨਸਾਨ 24 ਘੰਟੇ ਦੇ ਵਿੱਚ, ਮੱਖੀ 1.5 ਮਿੰਟ ਦੇ ਵਿੱਚ, ਉਸੇ ਤਰ੍ਹਾਂ ਮੇਫਲਾਈ 3 ਸਕਿੰਟ ਦੇ ਵਿੱਚ ਆਪਣਾ ਜਿਹੜਾ ਜੀਵਨ ਚੱਕਰ ਆ ਉਹ ਪੂਰਾ ਕਰਦੀ ਆ। ਸਾਰੇ ਜੀਵ ਅਲੱਗ-ਅਲੱਗ ਫਰੀਕੁਐਂਸੀ 'ਤੇ ਰਹਿੰਦੇ ਨੇ। ਜਿਹੜਾ ਜੀਵ ਜਿੰਨੀ ਹਾਈ ਫਰੀਕੁਐਂਸੀ 'ਤੇ ਰਹਿੰਦਾ, ਉਹਦਾ ਸਮਾਂ ਜਿਹੜਾ ਉਨਾ ਹੀ ਜ਼ੂਮ ਇਨ ਹੋ ਜਾਂਦਾ ਵਾ। ਹਰ ਜੀਵ ਦੇ ਆਪਣੀ ਜ਼ਿੰਦਗੀ ਦੇ ਤਜਰਬੇ ਹੁੰਦੇ ਆ, ਆਪਣੀ ਜ਼ਿੰਦਗੀ ਦੇ ਰਸ ਹੁੰਦੇ ਨੇ, ਆਪਣੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਕਠਿਨਾਈਆਂ ਹੁੰਦੀਆਂ ਨੇ। ਆਪਾਂ ਸਿਰਫ ਕਿਆਸ ਅਰਾਈਆਂ ਲਾ ਸਕਦੇ ਹਾਂ, ਕਿਉਂਕਿ ਆਪਾਂ ਉਸ ਫਰੀਕੁਐਂਸੀ ਦੇ ਵਿੱਚ ਕਦੇ ਗਏ ਨਹੀਂ, ਤਾਂ ਆਪਾਂ ਉਸ ਚੀਜ਼ ਨੂੰ ਸਮਝ ਨਹੀਂ ਸਕਦੇ। ਹਾਂ, ਇਹਨੂੰ ਸਮਝਣ ਦਾ ਇੱਕੋ ਇੱਕ ਤਰੀਕਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਕੇ, ਸਿਮਰਨ ਕਰਕੇ, ਪਰਮਾਤਮਾ ਦਾ ਨਾਂ ਲੈ ਕੇ, ਆਤਮਿਕ ਗਿਆਨ ਦੇ ਰਾਹੀਂ ਆਪਾਂ ਇਹਨਾਂ ਚੀਜ਼ਾਂ ਦੇ ਬਾਰੇ ਜ਼ਿਆਦਾ ਜਾਣ ਸਕਦੇ ਹਾਂ, ਕਿਉਂਕਿ ਪੁਰਾਣੇ ਲੋਕ ਆਤਮਿਕ ਗਿਆਨ ਦੇ ਰਾਹੀਂ ਇਹਨਾਂ ਚੀਜ਼ਾਂ ਨੂੰ ਜਾਣਦੇ ਸੀਗੇ। ਅੱਜ ਕੱਲ੍ਹ ਤਾਂ ਸਾਇੰਸ ਆ, ਉਹ ਕੋਈ ਨਾ ਕੋਈ ਰਿਸਰਚ ਕਰਦੀ ਆ, ਲੋਕਾਂ ਨੂੰ ਦੱਸਦੀ ਆ, ਕੁਛ ਮੰਨਦੇ ਆ, ਕੁਛ ਨਹੀਂ ਮੰਨਦੇ ਹੈਗੇ। ਪਰ ਜੇ ਆਪਾਂ ਪਰਮਾਤਮਾ ਦੇ ਰਾਹ 'ਤੇ ਜਾਂਦੇ ਹਾਂ, ਤਾਂ ਇਹ ਚੀਜ਼ਾਂ ਪਰਮਾਤਮਾ ਵੱਲੋਂ ਸਾਨੂੰ ਪਤਾ ਲੱਗਦੀਆਂ ਨੇ, ਫਿਰ ਸਾਨੂੰ ਉੱਥੇ ਇਹ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੁੰਦੀਆਂ ਨੇ। ਜਿਵੇਂ ਹੁਣ ਸਾਇੰਸ ਕਹਿੰਦੀ ਆ ਕਿ ਬਲੈਕ ਹੋਲ ਦੇ ਜਦੋਂ ਨੇੜੇ ਕੋਈ ਚੀਜ਼ ਚਲੇ ਜਾਂਦੀ ਆ, ਉਹਦਾ ਜਿਹੜਾ ਸਮਾਂ ਉਹ ਹੌਲੀ ਹੋ ਜਾਂਦਾ, ਰੁਕ ਜਾਂਦਾ। ਫਿਲਮ ਦੇ ਵਿੱਚ ਵੀ ਇੱਕ ਦੇ ਵਿੱਚ ਇਹ ਚੀਜ਼ ਦਿਖਾਈ ਗਈ ਆ।
ਜਿਵੇਂ ਬਲੈਕ ਹੋਲ ਦੇ ਕੋਲੇ ਆਪਾਂ 1 ਮਿੰਟ ਦੇ ਵਿੱਚ ਜਾ ਕੇ ਜੇ ਵਾਪਸ ਆਉਂਦੇ ਹਾਂ, ਜਦ ਤੱਕ ਧਰਤੀ ਦੇ ਉੱਤੇ ਲੋਕ ਨੇ ਜਿਹੜੇ ਛੋਟੇ ਹੁੰਦੇ ਆ, ਉਹ ਬੁੱਢੇ ਵੀ ਹੋ ਜਾਂਦੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਅਗੰਮੀ ਖੇਡਾਂ, ਉਹਦੇ ਅਸਚਰਜ ਕੌਤਕ ਦੇਖੋ ਤੁਸੀਂ। ਇਨਸਾਨ ਆ, ਇਨਸਾਨ ਨੂੰ ਅੱਖ ਦਿੱਤੀ ਆ ਪ੍ਰਮਾਤਮਾ ਨੇ, ਅੱਖ ਦੇ ਵਿੱਚ 2 ਲੈਂਸ ਨੇ। ਉੱਥੇ ਹੀ ਜੇ ਆਪਾਂ ਮੱਛਰ ਦੇਖੀਏ, ਮੱਛਰ ਛੋਟਾ ਜਿਹਾ ਹੁੰਦਾ ਤੇ ਮੱਛਰ ਦੀ ਅੱਖ ਦੇ ਵਿੱਚ 100 ਲੈਂਸ ਹੁੰਦਾ। ਕਿਉਂ? ਕਿਉਂਕਿ ਮੱਛਰ ਨੇ ਇਹਨਾਂ 100 ਲੈਂਸ ਦੀ ਮਦਦ ਦੇ ਨਾਲ ਜਿਹੜਾ ਡਾਟਾ ਇਕੱਠਾ ਕਰਨਾ ਹੁੰਦਾ, ਉਹ ਬਹੁਤ ਹਾਈ ਫਰੀਕੁਐਂਸੀ ਦਾ ਹੁੰਦਾ, ਬਹੁਤ ਜ਼ਿਆਦਾ ਡਾਟਾ ਹੁੰਦਾ। ਘੱਟ ਸਮੇਂ ਦੇ ਵਿੱਚ ਵੱਧ ਡਾਟਾ ਇਕੱਠਾ ਕਰਨ ਵਾਸਤੇ ਇਹਨੂੰ 100 ਲੈਂਸ ਦਿੱਤਾ ਹੋਇਆ। ਜਿਹੋ ਜਿਹੀ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਉਹੋ ਜਿਹਾ ਪਰਮਾਤਮਾ ਬੰਦੋਬਸਤ ਕਰਕੇ ਭੇਜਦਾ। ਹਰ ਜੀਵ ਦੇ ਵਾਸਤੇ ਸਹੂਲਤਾਂ ਹੈਗੀਆਂ ਨੇ ਤੇ ਇਨਸਾਨ ਦੇ ਵਾਸਤੇ ਵੀ ਹੈਗੀਆਂ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਦੀਆਂ ਖੇਡਾਂ ਉਹਦੇ ਹੁਕਮ ਤੋਂ ਬਿਨਾਂ ਆਪਾਂ ਨਹੀਂ ਸਮਝ ਸਕਦੇ, ਤੇ ਆਪਾਂ ਇਹਨਾਂ ਦੀ ਗੱਲ ਵੀ ਇਸੇ ਕਰਕੇ ਕਰਦੇ ਹਾਂ ਤਾਂ ਜੋ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਤਾਕਤ ਨੂੰ ਜਾਣ ਸਕੀਏ, ਆਪਾਂ ਉਹਦੇ ਨਾਲ ਜੁੜ ਸਕੀਏ। ਇਹ ਕੌਤਕ ਨਹੀਂ ਤਾਂ ਹੋਰ ਕੀ ਆ? ਇਹ ਕਲਾ ਨਹੀਂ ਹੈਗੀ ਤਾਂ ਹੋਰ ਕੀ ਆ? ਦੇਖੋ, ਜਿਹੜੀ ਇਨਸਾਨ ਜ਼ਿੰਦਗੀ 80-85 ਸਾਲ ਦੇ ਵਿੱਚ ਜਿਉਂਦਾ, ਮੇਫਲਾਈ ਆ ਜਿਹੜੀ, ਉਹ 24 ਘੰਟੇ ਦੇ ਵਿੱਚ ਉਹ ਜ਼ਿੰਦਗੀ ਦਾ ਰਸ ਮਾਣ ਲੈਂਦੀ ਆ। ਜਿਹੜਾ ਰਸ ਅਸੀਂ 80-85 ਸਾਲ ਦੇ ਵਿੱਚ ਮਾਣਦੇ ਹਾਂ, ਉਹ 24 ਘੰਟੇ ਦੇ ਵਿੱਚ ਉਹ ਰਸ ਮਾਣ ਲੈਂਦੀ ਆ। 24 ਘੰਟੇ ਦੇ ਵਿੱਚ ਉਹਦੀ ਲਾਈਫ ਸਾਡੇ ਵਾਸਤੇ, ਸਾਨੂੰ ਦੇਖਣ ਨੂੰ ਲੱਗਦਾ ਕਿ ਉਹਦੀ ਜਿਹੜੀ ਜ਼ਿੰਦਗੀ ਆ ਵੀ 24 ਘੰਟੇ ਦੀ ਆ, ਬੜੀ ਛੋਟੀ ਆ, ਪਰ ਉਹ ਜਿਸ ਤਲ 'ਤੇ ਜਿਉਂ ਰਹੀ ਆ, ਉਹਦਾ ਜੀਵਨ ਜਿਸ ਫਰੀਕੁਐਂਸੀ 'ਤੇ ਖੜ੍ਹਾ, ਜਿਸ ਤਲ 'ਤੇ ਖੜ੍ਹਾ ਵਾ, ਉਸ ਤਲ ਦੇ ਉੱਤੇ ਉਹਦੀ ਜਿਹੜੀ ਜ਼ਿੰਦਗੀ ਆ, ਉਹ ਸਾਡੇ 80-85 ਸਾਲ ਦੇ ਬਰਾਬਰ ਆ। ਉਹ ਓਨਾ ਹੀ ਰਸ ਮਾਣਦੀ ਆ ਜਿੰਨਾ ਅਸੀਂ 80-85 ਸਾਲ ਦੇ ਵਿੱਚ ਮਾਣਦੇ ਹਾਂ। ਹੁਣ ਗੱਲ ਕਰਦੇ ਹਾਂ ਡਾਇਮੈਂਸ਼ਨ ਦੀ। ਆਪਾਂ ਨੂੰ ਪਤਾ ਇਨਸਾਨ ਆ ਜਿਹੜਾ, ਉਹ ਆਪਣੇ ਚੇਤਨਾ ਦੇ ਮਾਰਗ 'ਤੇ ਚੱਲ ਕੇ, ਕਿਉਂਕਿ ਆਪਾਂ ਇੱਕ ਪੈਟਰਨ ਦੇ ਵਿੱਚ ਘਿਰੇ ਹੋਏ ਹਾਂ, ਉਹ ਜ਼ਿੰਦਗੀ ਦਾ ਇੱਕ ਪੈਟਰਨ ਆ। ਉਹ ਪੈਟਰਨ ਦੇ ਜਿਹੜੇ ਕੋਡ ਨੇ, ਉਹ ਹੈਗੇ ਨੇ ਨਾਮ ਸਿਮਰਨ, ਮੈਡੀਟੇਸ਼ਨ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਸਿੱਧੇ ਬੈਠ ਕੇ ਇੱਕ ਬਿੰਦੂ ਦੇ ਉੱਤੇ ਨਿਗਾਹ ਟਿਕਾ ਕੇ ਤੁਸੀਂ ਮੈਡੀਟੇਸ਼ਨ ਕਰਨੀ ਆ, ਤੁਸੀਂ ਸਾਹ ਇੱਦਾਂ ਲੈ ਕੇ ਮੈਡੀਟੇਸ਼ਨ ਕਰਨੀ ਆ, ਤੁਸੀਂ ਇੱਦਾਂ ਬੈਠ ਕੇ ਮੈਡੀਟੇਸ਼ਨ ਕਰਨੀ ਆ, ਜਦੋਂ ਆਪਾਂ ਇਹ ਚੀਜ਼ਾਂ ਕਰਦੇ ਹਾਂ, ਉਹ ਨਾ ਕੋਡ ਨੇ, ਉਹ ਮੰਤਰ ਨੇ ਕਿਸੇ ਚੀਜ਼ ਨੂੰ ਹਾਸਲ ਕਰਨ ਦੇ। ਪਰ ਜੇ ਤੁਸੀਂ ਪਰਮਾਤਮਾ ਤੱਕ ਪਹੁੰਚਣਾ ਤਾਂ ਤੁਹਾਨੂੰ ਇੱਦਾਂ ਦੀ ਕੋਈ ਚੀਜ਼ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਡਾਇਰੈਕਟ ਵੀ ਜੇ ਵਾਹਿਗੁਰੂ ਦਾ ਜਾਪ ਸ਼ੁਰੂ ਕਰਦੇ ਹੋ ਨਾ, ਉਹਨੇ ਵੀ ਤੁਹਾਨੂੰ ਪਰਮਾਤਮਾ ਤੱਕ ਲੈ ਜਾਣਾ, ਕਿਉਂਕਿ ਉਹਦੀ ਰਹਿਮਤ ਤੋਂ ਬਿਨਾਂ ਇਹ ਚੀਜ਼ਾਂ ਹੁੰਦੀਆਂ ਨਹੀਂ। ਹੁਣ ਆਪਾਂ ਨੂੰ ਪਤਾ ਵੀ ਜਿਹੜੀ ਰੂਹ ਆ, ਕੁਛ ਬੰਦੇ ਸਰੀਰ ਦੇ ਵਿੱਚੋਂ ਆਪਣੀ ਰੂਹ ਕੱਢ ਲੈਂਦੇ ਆ ਤੇ ਉਹ ਰੂਹ ਇੱਕ ਸਿਲਵਰ ਕੋਰ ਦੇ ਨਾਲ ਆਤਮਾ ਸਰੀਰ ਦੇ ਨਾਲ ਜੁੜੀ ਹੁੰਦੀ ਆ। ਜੇ ਉਹ ਕੋਰ ਟੁੱਟ ਜਾਵੇ ਤਾਂ ਆਤਮਾ ਵਾਪਸ ਸਰੀਰ ਦੇ ਵਿੱਚ ਆ ਨਹੀਂ ਸਕਦੀ। ਹੁਣ ਜਿਹੜਾ ਤੁਹਾਡਾ ਲੈਵਲ ਆ ਉਹ ਜਿੰਨਾ ਹਾਈ ਹੋਊਗਾ, ਜਿੰਨਾ ਤੁਸੀਂ ਪਰਮਾਤਮਾ ਦੇ ਨੇੜੇ ਹੋਵੋਗੇ, ਜਿੰਨਾ ਤੁਹਾਡੇ ਅੰਦਰ ਸਿਮਰਨ ਚੱਲਦਾ ਹੋਊ, ਜਿੰਨਾ ਵਾਹਿਗੁਰੂ ਦਾ ਜਾਪ ਚੱਲਦਾ ਹੋਊਗਾ, ਓਨਾ ਹੀ ਤੁਸੀਂ ਇਸ ਰੂਹ ਦੇ ਰਾਹੀਂ ਸਫ਼ਰ ਕਰ ਸਕਦੇ ਹੋ। ਸਮੇਂ ਦੇ ਵਿੱਚ ਵੀ ਤੁਸੀਂ ਅੱਗੇ ਪਿੱਛੇ ਜਾ ਸਕਦੇ ਹੋ, ਡਾਇਮੈਂਸ਼ਨ ਦੇ ਵਿੱਚ ਵੀ ਅੱਗੇ ਪਿੱਛੇ ਜਾ ਸਕਦੇ ਹੋ। ਜਿਹੜੇ ਆਪਾਂ ਇੱਕ ਵੀਡੀਓ ਪਾਈ ਸੀ ਨਾ ਵੀ ਬੰਦੇ ਨੇ ਨਕਸ਼ਾ ਬਣਾਤਾ ਅੰਟਾਰਕਟਿਕਾ ਦਾ, ਉਹ ਇਸ ਤਰੀਕੇ ਦੇ ਨਾਲ ਬਣਦੇ ਸੀ ਨਕਸ਼ੇ, ਕਿਉਂਕਿ ਉਹ ਬੰਦੇ ਰੱਬ ਨਾਲ ਜੁੜੇ ਹੁੰਦੇ ਸੀ ਤੇ ਉਹ ਆਪਣੀ ਰੂਹ ਦੇ ਜ਼ਰੀਏ ਉਹ ਪੂਰੀ ਦੁਨੀਆ ਦੀ ਯਾਤਰਾ ਕਰਦੇ ਸੀਗੇ, ਖੰਡਾਂ ਬ੍ਰਹਿਮੰਡਾਂ ਦੀ ਯਾਤਰਾ ਕਰਦੇ। ਇੱਥੋਂ ਤੱਕ ਕਿ ਤੁਸੀਂ ਦੇਵ ਰੂਹਾਂ ਨੂੰ ਮਿਲ ਸਕਦੇ ਹੋ, ਇੱਥੋਂ ਤੱਕ ਜਿਹੜੇ ਦੂਸਰੇ ਲੋਕ ਦੇ ਵਿੱਚ ਬੈਠ ਕੇ ਭਗਤੀ ਕਰਦੇ ਨੇ ਉਹਨਾਂ ਰੂਹਾਂ ਨੂੰ ਮਿਲ ਸਕਦੇ ਹੋ, ਤੁਸੀਂ ਦੇਵਤਿਆਂ ਨੂੰ ਮਿਲ ਸਕਦੇ ਹੋ, ਹਨਾ। ਤੁਸੀਂ ਬਹੁਤ ਕੁਛ ਕਰ ਸਕਦੇ ਹੋ ਇਹ ਜਿਹੜੀ ਜ਼ਿੰਦਗੀ ਆ, ਕਿਉਂਕਿ ਆਪਾਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਆਪਾਂ ਸਮੇਂ ਦੇ ਵਿੱਚ ਆ ਤੇ ਜਿਹੜਾ ਜੀਵਨ ਆ ਉਹਨੂੰ ਪਰਮਾਤਮਾ ਨੇ ਇੱਕ ਲਿਮਟ ਦੇ ਵਿੱਚ ਰੱਖਿਆ ਹੋਇਆ। ਜਿਵੇਂ ਇੱਕ ਆਪਾਂ ਨੂੰ ਘੇਰਾ ਦੇਤਾ ਵੀ ਆਪਾਂ ਉਹਦੇ ਵਿੱਚੋਂ ਨਾ ਵੱਧ ਸੁਣ ਸਕਦੇ ਹਾਂ, ਨਾ ਬੋਲ ਸਕਦੇ ਹਾਂ, ਨਾ ਦੇਖ ਸਕਦੇ ਹਾਂ, ਨਾ ਕਹਿ ਸਕਦੇ ਹਾਂ, ਨਾ ਜਾਣ ਸਕਦੇ ਹਾਂ। ਪਰ ਉਸ ਘੇਰੇ ਚੋਂ ਨਿਕਲਣ ਵਾਸਤੇ ਪਰਮਾਤਮਾ ਨੇ ਸਾਨੂੰ ਇੱਕ ਕੋਡ ਦੇਤਾ। ਕੋਡ ਕੀ ਆ? ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਕਰਨਾ। ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ, ਅਸੀਂ ਉਹ ਚੈਂਟ ਕਰਦੇ ਹਾਂ ਬਾਰ-ਬਾਰ, ਤਾਂ ਉਹ ਕੋਡ ਨੂੰ ਬੋਲਣ ਦਾ ਨਾ ਇੱਕ ਤਰੀਕਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਕਲਯੁੱਗ ਦੇ ਵਿੱਚ ਇੱਕ ਵਾਰੀ ਵਾਹਿਗੁਰੂ ਕਿਹਾ, ਜ਼ਿੰਦਗੀ ਭਰ ਦੇ ਦੁੱਖ ਨੇ ਜਿਹੜੇ ਨਾਸ਼ ਕਰ ਦਿੰਦਾ, ਜ਼ਿੰਦਗੀ ਭਰ ਦੇ ਰੋਗ ਕੱਟ ਦਿੰਦਾ, ਸਿੱਧਾ ਪਰਮਾਤਮਾ ਨਾਲ ਜੁੜ ਜਾਂਦੇ ਹੋ। ਉਹ ਜਿਹੜਾ ਇੱਕ ਵਾਰੀ ਵਾਹਿਗੁਰੂ ਕਹਿਣਾ ਨਾ, ਬਸ ਉਹੀ ਨਹੀਂ ਸਾਨੂੰ ਕਹਿਣਾ ਆਉਂਦਾ, ਉਹੀ ਅਸੀਂ ਬਾਰ-ਬਾਰ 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 ਵਾਹਿਗੁਰੂ ਇਸੇ ਕਰਕੇ ਜਪਦੇ ਹਾਂ ਕਿ ਉਹ ਜਿਹੜਾ ਇੱਕ ਵਾਰੀ ਉਹ ਸਹੀ ਕੋਡ ਆ ਉਹ ਸਾਡੇ ਮੂੰਹੋਂ ਕਿਸੇ ਤਰੀਕੇ ਨਾਲ ਨਿਕਲ ਜਾਵੇ। ਕਿਉਂਕਿ ਸਹੀ ਕੋਡ ਆ, ਤੁਹਾਡਾ ਧਿਆਨ, ਤੁਹਾਡੀ ਸੁਰਤ, ਤੁਹਾਡਾ ਸਾਰਾ ਕੁਝ ਉਹ ਉਸ ਤਰੀਕੇ ਦੇ ਨਾਲ ਐਨਰਜੀ ਨੇ ਫੋਕਸ ਕਰਕੇ ਜਦੋਂ ਵਾਹਿਗੁਰੂ ਕਹਿਤਾ ਤਾਂ ਉਹ ਕੋਡ ਨੇ ਲੱਗ ਜਾਣਾ। ਤੇ ਜਦੋਂ ਕੋਡ ਲੱਗ ਗਿਆ, ਤੁਸੀਂ ਉਸ ਪੈਟਰਨ ਦੇ ਵਿੱਚੋਂ ਬਾਹਰ ਨਿਕਲਣ ਦਾ ਸਟੈਪ ਆ ਜਿਹੜਾ, ਰਾਸਤਾ ਜਿਹੜਾ ਉਹ ਲੱਭ ਲਿਆ। ਬਸ ਇਸੇ ਤਰੀਕੇ ਦੇ ਨਾਲ ਜਾਣੀ ਜੇ ਆਪਾਂ ਇਹਨੂੰ ਇੱਕ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਕੋਡ ਆ ਜਿਹੜਾ, ਪੈਟਰਨ ਨੇ ਜਿਹੜੇ, ਹਨਾ। ਕਿਉਂਕਿ ਪਰਮਾਤਮਾ ਦਾ ਜਦੋਂ ਤੁਸੀਂ ਨਾਂ ਲੈਂਦੇ ਹੋ ਉਹਦਾ ਇੱਕ ਰਸ ਆ ਜਿਹੜਾ, ਉਹ ਤਾਂ ਅਲੱਗ ਚੀਜ਼ ਆ। ਉਹ ਰਾਹ ਜਿਹੜਾ ਉਹਦਾ ਵੀ ਇੱਕ ਆਪਣਾ ਰਸ ਆ। ਉੱਥੇ ਪਹੁੰਚ ਕੇ ਜੋ ਮਿਲਣਾ ਉਹ ਤਾਂ ਮਿਲਣਾ ਹੀ ਮਿਲਣਾ। ਜਦੋਂ ਆਪਾਂ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਦੇ ਹਾਂ, ਦੇਖੋ ਜਿਹੜੀ ਅੱਗ ਆ ਉਹਨੇ ਸੇਕ ਦੇਣਾ ਹੀ ਦੇਣਾ, ਹਨਾ। ਹੁਣ ਪਾਣੀ ਆ, ਜੇ ਉਹਨੂੰ ਆਪਾਂ ਲਗਾਤਾਰ ਇੱਕ ਇੱਕ ਤੁਪਕਾ ਕਰਕੇ ਕਿਸੇ ਪੱਥਰ ਦੇ ਉੱਤੇ ਸਿੱਟਣਾ ਸ਼ੁਰੂ ਕਰ ਦਈਏ, ਕਿਤੇ ਨਾ ਕਿਤੇ ਆ ਕੇ ਤਾਂ ਉਹਨੇ ਪੱਥਰ ਦੇ ਵਿੱਚ ਟੋਆ ਪਾ ਹੀ ਦੇਣਾ। ਸੋ ਇਸੇ ਤਰ੍ਹਾਂ ਨਾਮ ਸਿਮਰਨ ਆ, ਜਦੋਂ ਅਸੀਂ ਵਾਹਿਗੁਰੂ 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 ਕਰਾਂਗੇ, ਜਦੋਂ ਪਰਮਾਤਮਾ ਦੀ ਮਿਹਰ ਹੋ ਗਈ, ਜਦੋਂ ਉਹਦੀ ਰਹਿਮਤ ਹੋ ਗਈ, ਤਾਂ ਉਹ ਕਿਤੇ ਨਾ ਕਿਤੇ ਉਹ ਵਾਹਿਗੁਰੂ ਸਾਡੇ ਮੂੰਹੋਂ ਉਸ ਤਰੀਕੇ ਦੇ ਨਾਲ ਨਿਕਲ ਜਾਣਾ ਜਿੱਦਾਂ ਪਰਮਾਤਮਾ ਨੇ ਉਹ ਕੋਡ ਵਰਡ ਸੈੱਟ ਕੀਤਾ ਹੋਇਆ। ਤੇ ਜਿੱਦਾਂ ਹੀ ਉਹ ਵਾਹਿਗੁਰੂ ਸਾਡੇ ਮੂੰਹੋਂ ਨਿਕਲਿਆ, ਉਸੇ ਟਾਈਮ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਣਾ। ਜਿਹੜਾ ਬੁੱਧ ਸੀ, ਬੁੱਧ ਨੇ ਕਿੰਨਾ ਕੁਛ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਵਰਤ ਰੱਖੇ, ਪੁੱਠੇ ਹੋ ਕੇ ਜਾਪ ਕੀਤਾ, ਸਿੱਧੇ ਹੋ ਕੇ ਜਾਪ ਕੀਤਾ। ਫਿਰ ਆਖਰ ਨੂੰ ਉਹਨੂੰ ਗਿਆਨ ਕਦੋਂ ਹੋਇਆ? ਜਦੋਂ ਉਹਨੇ ਪਰਮਾਤਮਾ ਨੂੰ ਅਰਦਾਸ ਕਰਤੀ ਵੀ ਵਾਹਿਗੁਰੂ ਮੈਂ ਤਾਂ ਸਾਰਾ ਜ਼ੋਰ ਲਾ ਲਿਆ, ਮੇਰੇ ਤੋਂ ਕੁਛ ਨਹੀਂ ਹੁੰਦਾ, ਹੁਣ ਤੂੰ ਹੀ ਕਿਰਪਾ ਕਰ। ਤੇ ਬਸ ਉਹ ਇੱਕ ਦਰਖਤ ਦੇ ਥੱਲੇ ਜਾ ਕੇ ਲੇਟ ਗਿਆ, ਪੈ ਗਿਆ। ਪੈ ਕੇ ਤੇ ਉਹਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ, ਜਾਣੀ ਆਪਣਾ ਜੋ ਵੀ ਉਸ ਸਮੇਂ ਉਹ ਜਾਪ ਕਰਦਾ ਸੀ, ਉਹਨੇ ਉਹ ਜਾਪ ਸ਼ੁਰੂ ਕਰਤਾ। ਤੇ ਉਸ ਸਮੇਂ ਬਸ ਉਹ ਕਹਿ ਲਓ ਵੀ ਕੋਡ ਸੈੱਟ ਬੈਠ ਗਿਆ, ਪਰਮਾਤਮਾ ਦੀ ਰਹਿਮਤ ਹੋ ਗਈ ਤੇ ਉਹਨੂੰ ਗਿਆਨ ਹੋ ਗਿਆ। ਸੋ ਅਕਾਲ ਪੁਰਖ ਵਾਹਿਗੁਰੂ ਨੇ ਹਰ ਇੱਕ ਜੀਵ ਨੂੰ ਇੱਕ ਅਲੱਗ ਜੀਵਨ ਚੱਕਰ ਦਿੱਤਾ ਹੋਇਆ, ਇੱਕ ਅਲੱਗ ਉਹਦੀ ਫਰੀਕੁਐਂਸੀ ਹੈ, ਇੱਕ ਅਲੱਗ ਉਹ ਡਿਮੈਂਸ਼ਨ ਦੇ ਵਿੱਚ ਹੈ। ਜਿਵੇਂ ਹੁਣ ਦਰਖਤਾਂ ਦੇ ਵਿੱਚ ਜਿਹੜੀ ਚੇਤਨਾ ਉਹ ਜਾਗਰਤ ਰੂਪ ਦੇ ਵਿੱਚ ਹੁੰਦੀ ਆ, ਪੱਥਰਾਂ ਦੇ ਵਿੱਚ ਜਿਹੜੀ ਚੇਤਨਾ ਉਹ ਸੁੱਤੀ ਹੋਈ ਹੁੰਦੀ ਆ, ਤੇ ਇਨਸਾਨ ਦੇ ਵਿੱਚ ਜਿਹੜੀ ਚੇਤਨਾ ਉਹ ਉਸ ਲੈਵਲ ਤੱਕ ਜਾਗਦੀ ਹੁੰਦੀ ਆ ਕਿ ਉਹ ਆਪਣੇ ਆਪ ਨੂੰ ਜਾਣ ਸਕਦੀ ਆ ਵੀ ਹਾਂ ਮੈਂ ਵੀ ਕੁਛ ਹੈ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਅਗੰਮੀ ਖੇਡਾਂ ਨੇ, ਜਿਹਨੂੰ ਜਾਣ ਕੇ ਅਸੀਂ ਪਰਮਾਤਮਾ ਵੱਲ ਨੂੰ ਜੇ ਤੁਰਦੇ ਆ ਨਾ, ਵੀ ਤੁਹਾਨੂੰ ਦੱਸਦਾ ਵੀ ਇੱਕ ਮੈਜਿਕ ਆ। ਜਦੋਂ ਤੁਸੀਂ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰਦੇ ਹੋ ਨਾ, ਇੱਕ ਮੈਜਿਕ ਆ ਵੀ ਹਰ ਸਮੇਂ ਤੁਹਾਨੂੰ ਤੁਹਾਡੇ ਆਲੇ ਦੁਆਲੇ ਇੰਨਾ ਕੁਛ ਘਟ ਰਿਹਾ ਵਾ, ਇੰਨਾ ਕੁਛ ਹੋ ਰਿਹਾ। ਜਦੋਂ ਆਪਾਂ ਆਮ ਜ਼ਿੰਦਗੀ ਜਿਉਂਦੇ ਹਾਂ ਨਾ, ਆਪਾਂ ਨੂੰ ਇਹ ਚੀਜ਼ਾਂ ਦੀ ਸਮਝ ਹੀ ਨਹੀਂ ਆਉਂਦੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਤੁਸੀਂ ਪਰਮਾਤਮਾ ਦੇ ਰਾਹ 'ਤੇ ਤੁਰ ਪਏ, ਫਿਰ ਤਾਂ ਤੁਸੀਂ ਇਹ ਦੇਖੋ, ਤੁਹਾਨੂੰ ਫੁੱਲ ਦਾ ਖਿੜਨਾ ਵੀ ਪਤਾ ਲੱਗੂਗਾ, ਤੁਹਾਨੂੰ ਪੱਤੇ ਦਾ ਟੁੱਟਣਾ ਵੀ ਪਤਾ ਲੱਗੂ, ਤੁਹਾਨੂੰ ਪੰਛੀਆਂ ਦੇ ਗੀਤ ਵੀ ਸੁਣਾਈ ਦੇਣਗੇ, ਤੁਹਾਨੂੰ ਹਵਾਵਾਂ ਦਾ ਸੰਗੀਤ ਵੀ ਸੁਣਾਈ ਦਊਗਾ, ਤੁਹਾਨੂੰ ਪਾਣੀਆਂ ਦੀ ਟਿਪ ਟਿਪ ਵੀ ਸੁਣਾਈ ਦਊਗੀ। ਹਰ ਉਹ ਸ਼ੈ ਜਿਹੜੀ ਉਸ ਪਰਮਾਤਮਾ ਨੇ ਬਣਾਈ ਆ, ਉਹ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ ਰਹੀ ਆ, ਹੋਰ ਕੁਛ ਵੀ ਨਹੀਂ ਹੈਗਾ। ਬਸ ਗੱਲ ਆ ਕਿ ਅਸੀਂ ਧਿਆਨ ਨਹੀਂ ਦਿੰਦੇ, ਅਸੀਂ ਉਹ ਚੀਜ਼ ਨੂੰ ਸਮਝ ਨਹੀਂ ਪਾਉਂਦੇ। ਸਮਝਣਾ ਕਦੋਂ ਆ? ਜਦੋਂ ਸਾਡੇ 'ਤੇ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਹੋ ਗਈ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਅੱਜ ਹੀ ਉਹਦਾ ਨਾਂ ਲੈਣਾ ਸ਼ੁਰੂ ਕਰੋ। ਦੇਖਿਓ ਫਿਰ ਮਿੱਤਰੋ, ਜ਼ਿੰਦਗੀ ਸੱਚਮੁੱਚ ਬਹੁਤ ਖੂਬਸੂਰਤ ਆ, ਬਹੁਤ ਕੁਛ ਆ। ਜਦੋਂ ਤੁਸੀਂ ਇਸ ਰਾਹ 'ਤੇ ਤੁਰਦੇ ਹੋ ਨਾ, ਫਿਰ ਤੁਹਾਨੂੰ ਰੋਜ਼ ਦੀ ਰੋਜ਼ ਇਹ ਲੱਗਣਾ ਸ਼ੁਰੂ ਹੋ ਜਾਂਦਾ ਕਿ ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ। ਜਿਉਂਦੇ ਵਸਦੇ ਰਹੋ। ਧੰਨਵਾਦ।